ਪੈਰ ਦੇ ਵਿੱਚ ਪ੍ਰਿੰਸ ਦੇ ਕੀੜੇ ਪਏ ਹੋਏ ਸੀ, ਤਾਂ ਪੂਰਾ ਪੈਰ ਕੀੜਿਆਂ ਨੇ ਖਾਧਾ ਹੋਇਆ ਸੀ। ਅੰਦਰੋਂ ਵਿੱਚੋਂ ਹੱਡੀਆਂ ਜਿਹੜੀਆਂ ਉਂਗਲਾਂ ਵਾਲੀਆਂ ਹੱਡੀਆਂ, ਪੰਜੇ ਇਦਾਂ ਇਦਾਂ ਚੱਲਦੀਆਂ ਦੀਂਹਦੀਆਂ ਸੀ ਵਿੱਚੋਂ। ਲੱਤ 'ਚ ਕੀੜੇ ਪੈ ਗਏ, ਫਿਰ ਵੀ ਉਵੇਂ ਫਿਰਦਾ ਰਿਹਾ। ਕਿਸੇ ਨੇ ਬਾਂਹ ਨਹੀਂ ਫੜੀ, ਕੋਈ ਆਪਣਾ ਅੱਗੇ ਨਹੀਂ ਆਇਆ, ਕਿਸੇ ਨੇ ਇਹ ਨਹੀਂ ਕਿਹਾ ਵੀ ਇਹ ਮੇਰਾ ਵਾ। ਪਿਓ ਮਰ ਗਿਆ ਸੀ, ਨਸ਼ੇ ਕਰਦਾ, ਸ਼ਰਾਬ ਪੀਂਦਾ ਸੀ ਬਾਪੂ। ਮਾਂ ਜਦੋਂ ਇਹ ਛੋਟਾ ਜਿਹਾ ਸੀ ਉਦੋਂ ਹੀ ਪੂਰੀ ਹੋ ਗਈ ਸੀ। ਦਿਲ 'ਚ ਸੁਰਾਖ ਸੀਗਾ ਮਾਂ ਦੇ। ਨਹਾਉਣ ਦੀ ਧੋਣ ਦੀ ਕੋਈ ਸੋਝੀ ਨਹੀਂ। ਹੱਥਾਂ ਦੇ ਵਿੱਚ ਇੰਨੇ ਇੰਨੇ ਕਾਲੇ ਕਾਲੇ ਉਹ ਗੰਦ ਫਸਿਆ ਹੋਇਆ, ਉਵੇਂ ਹੀ ਗੰਦੇ ਹੱਥਾਂ ਨਾਲ ਖਾਈ ਜਾਵੇ, ਉਹਨਾਂ ਨਾਲ ਹੀ ਇਹ ਕੀੜੇ ਕੱਢੀ ਜਾਵੇ। ਬੰਦਾ ਜੇ ਦਾਦਕਿਆਂ ਵਾਲੇ ਪਾਸਿਓਂ ਕਿਤੋਂ ਸਪੋਰਟ ਨਹੀਂ ਮਿਲਦੀ, ਬੰਦਾ ਨਾਨਕੀ ਜਾਂਦਾ। ਜਦੋਂ ਨਾਨਕੇ ਵੀ ਕਹਿ ਦੇਣ ਇੱਥੇ ਨਹੀਂ ਆਉਣਾ, ਇੱਥੇ ਨਹੀਂ ਵੜਨਾ ਅੱਜ ਤੋਂ ਬਾਅਦ, ਤੇ ਸਾਰੇ ਰਾਹ ਹੀ ਬੰਦ ਕਰ। ਤਾਏ ਚਾਚਿਆਂ ਨੇ ਤਾਂ ਪਹਿਲਾਂ ਹੀ ਰਾਹ ਬੰਦ ਕਰਤੇ ਸੀ, ਘਰ ਵੇਚਤਾ ਸੀ। 5 ਸਾਲ ਹੋ ਗਿਆ ਪ੍ਰਿੰਸ ਸਾਡੇ ਨਾਲ ਦਿਨ ਰਾਤ ਸੇਵਾ ਕਰਾਉਂਦਾ। ਭਾਂਡੇ ਧਵਾਉਣੇ ਆ, ਸਵੇਰੇ ਪ੍ਰਸ਼ਾਦਾ ਛਕਾਉਣਾ, ਤੇ ਉੱਥੇ 15-20 ਜਣਿਆਂ ਦੀ ਟੀਮ ਆ ਪੂਰੀ, ਉਹਦੇ ਵਿੱਚ ਪ੍ਰਿੰਸ ਆ ਜਿਹੜਾ ਇੰਚਾਰਜ ਆ। ਇੱਥੇ ਹੁਣ ਹਜ਼ਾਰਾਂ ਹੀ ਬੰਦਿਆਂ ਨੂੰ ਇਹ ਬਾਈ ਪ੍ਰਸ਼ਾਦਾ ਪਾਣੀ ਛਕਾਉਂਦਾ, ਹਜ਼ਾਰਾਂ ਹੀ ਬੰਦਿਆਂ ਦੀ ਇਹ ਸੇਵਾ ਕਰ ਰਿਹਾ ਪਿਛਲੇ 5 ਸਾਲਾਂ ਤੋਂ ਲਗਾਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡਾ ਵੀਰਾ ਹੈਗਾ ਜੀ ਪ੍ਰਿੰਸ। ਪ੍ਰਿੰਸ ਵੀਰੇ ਨੂੰ ਅਸੀਂ ਜਦੋਂ ਪਹਿਲੀ ਵਾਰ ਮਿਲੇ ਸੀ, ਉਹ ਤਸਵੀਰਾਂ ਦੇਖੋ ਪਹਿਲਾਂ ਤੁਸੀਂ।
ਕੀ ਹਾਲ ਨੇ? ਕੀ ਨਾਂ ਤੇਰਾ? ਪ੍ਰਿੰਸ। ਪੂਰਾ ਨਾਂ, ਪੂਰਾ ਨਾਂ? ਨਹੀਂ, ਪ੍ਰਿੰਸ ਸਿੰਘ ਆ ਕੀ ਆ?
ਨਹੀਂ, ਪ੍ਰਿੰਸ।
ਤੇਰੇ ਡੈਡੀ ਦਾ ਕੀ ਨਾਂ?
ਹਾਂ।
ਡੈਡੀ ਦਾ?
ਮੇਰੇ ਡੈਡੀ ਦਾ, ਮੇਰੇ ਡੈਡੀ ਨਹੀਂ ਹੈਗੇ।
ਨਹੀਂ, ਨਾਮ ਕੀ ਸੀ ਉਹਨਾਂ ਦਾ?
ਉਹਨਾਂ ਕੁਲਦੀਪ।
ਕੁਲਦੀਪ ਸਿੰਘ। ਤੇ ਤੇਰਾ ਪ੍ਰਿੰਸ ਸਿੰਘ ਆ ਤੂੰ?
ਨਹੀਂ, ਨਹੀਂ।
ਹਾਂ, ਕੁਮਾਰ ਆ?
ਪ੍ਰਿੰਸ ਹੈ ਮੇਰਾ ਨਾਮ।
Okay, okay, okay. Satnam Satnam ਜੀ, ਵਾਹਿਗੁਰੂ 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 ਜੀ।
ਰਹਿ ਜਾ, ਰਹਿ ਜਾ।
ਬੋਲੋ ਸਤਨਾਮ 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 ਜੀ, ਵਾਹਿਗੁਰੂ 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 ਜੀ।
ਨਾ ਖਿੱਚੋ,
ਸਤਨਾਮ ਸਤਨਾਮ ਸਤਨਾਮ।
ਭਾਜੀ ਨਾ ਕਰੋ, ਤੁਹਾਡੀ ਹੁੰਦੀ ਹੈ, ਤੁਹਾਨੂੰ ਦਰਦ ਹੁੰਦੀ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅੱਜ 5 ਸਾਲ ਹੋ ਚੱਲੇ ਆ ਵੀਰੇ ਨੂੰ ਸਾਡੇ ਕੋਲ ਰਹਿੰਦੇ ਆ। ਅਸੀਂ ਉਹ ਵੀਡੀਓ ਤੁਹਾਨੂੰ ਪੂਰੀ ਦਿਖਾ ਨਹੀਂ ਸਕਦੇ ਜਿਹੜੀ ਪ੍ਰਿੰਸ ਦੇ ਪੈਰ ਦੇ ਹਾਲਾਤ ਸੀਗੇ। ਪੈਰ ਦੇ ਵਿੱਚ ਪ੍ਰਿੰਸ ਦੇ ਕੀੜੇ ਪਏ ਹੋਏ ਸੀ, ਤਾਂ ਪੂਰਾ ਪੈਰ ਕੀੜਿਆਂ ਨੇ ਖਾਧਾ ਹੋਇਆ ਸੀ। ਅੰਦਰੋਂ ਵਿੱਚੋਂ ਹੱਡੀਆਂ ਜਿਹੜੀਆਂ ਉਂਗਲਾਂ ਵਾਲੀਆਂ ਹੱਡੀਆਂ, ਪੰਜੇ ਇਦਾਂ ਇਦਾਂ ਚੱਲਦੀਆਂ ਦੀਂਹਦੀਆਂ ਸੀ ਵਿੱਚੋਂ ਹੱਡੀਆਂ ਵੀ।
ਤੇ ਪ੍ਰਿੰਸ ਜਲੰਧਰ ਸ਼ਹਿਰ ਤੋਂ ਸਾਡੇ ਕੋਲੇ ਵੀਰ ਪਹੁੰਚਿਆ ਸੀ। ਪ੍ਰਿੰਸ ਦੇ ਪਿਤਾ ਦਾ ਨਾਮ ਕੁਲਦੀਪ ਸਿੰਘ ਆ। ਦਾਨਿਸ਼ਮੰਦਾ ਕਲੋਨੀ ਜਲੰਧਰ ਤੋਂ ਵੀਰਾ ਇਹ ਮਿਲਿਆ ਸੀ ਸਾਨੂੰ। ਦਮਨ ਵੀਰ ਸਾਡੀ ਟੀਮ ਦੇ ਮੈਂਬਰ, ਅਮਰਜੀਤ, ਤੇਜਿੰਦਰਪਾਲ ਤੇ ਬਲਵਿੰਦਰ ਸਿੰਘ, ਇਹ ਵੀਰ ਛੱਡਣ ਆਏ ਸੀਗੇ ਤੇ ਦੱਸਿਆ ਸੀ ਸਾਨੂੰ ਅਮਰਜੀਤ ਸਿੰਘ ਤੇ ਤੇਜਿੰਦਰ ਸਿੰਘ ਤੇ ਬਲਵਿੰਦਰ ਸਿੰਘ ਜੀ ਨੇ। ਦਮਨ ਸਾਡੀ ਟੀਮ ਦਾ ਮੈਂਬਰ ਨਾਲ ਆਇਆ ਸੀ ਲੈ ਕੇ ਵੀਰ ਨੂੰ। ਤੇ ਪ੍ਰਿੰਸ ਵੀਰ ਦੀ ਹਾਲਤ ਇੰਨੀ ਮਾੜੀ ਸੀ, ਉੱਥੇ ਘਾਹ ਮੰਡੀ ਵੱਜਦੀ ਆ, ਘਾਹ ਮੰਡੀ ਜਲੰਧਰ ਦੇ ਵਿੱਚ ਇਹ ਵੀਰ ਬਹੁਤ ਮਾੜੇ ਹਾਲਾਤਾਂ 'ਚ ਘੁੰਮਦਾ ਸੀ। ਕਈ ਮਹੀਨੇ ਹੀ ਹੋ ਗਏ ਸੀ ਇਹਨੂੰ, ਲੱਤ ਤੇ ਜ਼ਖਮ ਹੋਇਆ ਸੀ, ਪੈਰ ਤੇ, ਉਵੇਂ ਹੀ ਤੁਰਿਆ ਫਿਰਦਾ ਸੀ ਇਹ ਵੀਰ। ਲੱਤ 'ਚ ਕੀੜੇ ਪੈ ਗਏ, ਫਿਰ ਵੀ ਉਵੇਂ ਹੀ ਫਿਰਦਾ ਰਿਹਾ। ਕਿਸੇ ਨੇ ਬਾਂਹ ਨਹੀਂ ਫੜੀ, ਕੋਈ ਆਪਣਾ ਅੱਗੇ ਨਹੀਂ ਆਇਆ, ਕਿਸੇ ਨੇ ਇਹ ਨਹੀਂ ਕਿਹਾ ਵੀ ਇਹ ਮੇਰਾ ਵਾ ਭਰਾ ਵਾ, ਮੇਰੇ ਮਾਮੇ ਦਾ ਪੁੱਤ ਆ, ਮੇਰੀ ਮਾਸੀ ਦਾ ਪੁੱਤ ਆ, ਮੇਰੇ ਚਾਚੇ ਦਾ ਪੁੱਤ। ਕਹਿੰਦੇ ਜੀ ਮਾਂ ਪਿਓ ਮਰ ਗਏ, ਇਹਦਾ ਹੁਣ ਕੋਈ ਨਹੀਂ ਹੈਗਾ। ਉਹ ਭਰਾਵੋ, ਜੇ ਮਾਂ ਪਿਓ ਮਰ ਗਏ ਆ, ਬਾਕੀ ਥੋੜੀ ਸਾਰੇ ਮਰ ਗਏ ਆ। ਨਾਨਕੇ ਦਾਦਕੇ ਕਿੱਥੇ ਚਲੇ ਜਾਂਦੇ ਨੇ ਉਹ ਸਭ? ਪ੍ਰਿੰਸ, ਤੇਰੇ ਮੰਮੀ ਸੀ ਜਿਹੜੇ?
ਹਾਂਜੀ। ਉਹ ਛੋਟੇ ਤੋਂ ਪੂਰੇ ਦਿਲ ਤੇ ਛੇਕ ਸੀ ਵੱਧ ਗਿਆ।
ਦਿਲ 'ਚ ਸੇਕ ਸੀਗਾ ਮੰਮੀ ਦੇ, ਹੈ?
ਡੈਡੀ ਅਟੈਕ ਹੋ ਗਿਆ।
ਤੇ ਡੈਡੀ?
ਡੈਡੀ ਅਟੈਕ ਹੋ ਗਿਆ।
ਡੈਡੀ ਨੂੰ ਅਟੈਕ ਹੋ ਗਿਆ।
ਖਾਂਦੇ ਪੀਂਦੇ ਸੀ। ਸ਼ਰਾਬ ਸ਼ਰਾਬ ਪੀਂਦੇ ਸੀ।
ਸ਼ਰਾਬ ਸ਼ਰੂਬ ਜ਼ਿਆਦਾ ਪੀਂਦੇ ਸੀ? ਕਿੰਨੇ ਭੈਣ ਭਰਾ ਸੀ ਪ੍ਰਿੰਸ ਤੁਸੀਂ?
ਅਸੀਂ ਦੋ ਦੋ ਭੈਣਾਂ ਨੂੰ ਇਕੱਲਾ ਸੀ।
ਤੂੰ ਇਕੱਲਾ ਹੀ ਸੀਗਾ?
ਹਾਂਜੀ।
ਤੇ ਦੂਜੀਆਂ ਭੈਣਾਂ ਤੇਰੀਆਂ ਵਿਆਹੀਆਂ ਹੋਈਆਂ?
ਵਿਆਹੀਆਂ ਹੋਈਆਂ।
ਉਹ ਕਿੱਥੇ ਵਿਆਹੀਆਂ ਹੋਈਆਂ?
ਇੱਕ ਦਾਚਮੰਦਾ, ਇੱਕ ਆ ਮੰਡੀ।
ਇੱਕ ਆ ਮੰਡੀ ਵਿਆਹੀ, ਇੱਕ?
ਹਾਂਜੀ, ਇੱਕ ਆ ਮੰਡੀ, ਇੱਕ ਦਾਚਮੰਦਾ।
ਇੱਕ ਦਾਸ਼ਮੰਦਾ ਚ।
ਹਾਂਜੀ।
ਉੱਥੇ ਤੂੰ ਘੁੰਮਦਾ ਸੀ ਵੀ ਤੇਰਾ ਆਪਦਾ ਘਰ ਕਿੱਥੇ ਗਿਆ?
ਉਹ ਏਦਾਂ ਸੀ, ਡੈਡੀ ਆਏ ਪੀਂਦੇ ਸੀ।
ਹੂੰ।
ਤਾਂ ਉਹਨਾਂ ਨੇ ਮੇਰਾ ਤਾਇਆ ਟੱਕਰ ਗਿਆ, ਤਾਏ ਨੇ ਵੇਚਤਾ। ਬਾਅਦ 'ਚ ਉਹਨੂੰ ਪਤਾ ਨੀ ਕੀ ਕੀਤਾ, ਪੈਸੇ ਪੂਸੇ ਦਿੰਦੇ ਨਹੀਂ ਸੀ। ਡੈਡੀ ਪੂਰੇ ਹੋ ਗਏ। ਮੰਗਦੇ ਕੋਈ ਨਹੀਂ ਦਿੱਤਾ।
ਤਾਏ ਉਹਨਾਂ ਨੇ ਕੋਈ ਪੈਸਾ ਨਹੀਂ ਦਿੱਤਾ ਫਿਰ? ਤੇ ਪੁੱਤ ਤੇਰੇ ਮਾਮੇ ਸੀਗੇ, ਮਾਮੇ ਮਾਸੀ?
ਉਹ ਤਾਂ ਉੱਥੇ ਆ ਇਹ ਪਠਾਨਕੋਟ।
ਉਹਨਾਂ ਨੇ ਵੀ ਨਹੀਂ ਆ ਕੇ ਖੜੇ ਨਾਲ, ਸਪੋਰਟ ਨਹੀਂ ਕੀਤੀ?
ਉਹਨਾਂ ਨੇ ਨਹੀਂ, ਮੈਂ ਗਿਆ ਸੀ ਇੱਕ ਇਕੱਲਾ, ਕਹਿੰਦੇ ਤੂੰ ਨਹੀਂ ਆਉਣਾ ਇੱਥੇ।
ਅੱਛਾ, ਉਹਨਾਂ ਨੇ ਵੀ ਰੋਕਤਾ।
ਮੈਨੂੰ ਭੇਜਤਾ, ਹੋਏ ਇੱਧਰ ਆ ਗਏ।
ਤੇ ਭੂਆ?
ਨਹੀਂ, ਭੂਆ ਨਹੀਂ ਹੈਗੀ।
ਭੂਆ ਹੈ ਨੀ। ਚਾਚੇ ਤਾਇਆਂ ਨੇ ਪਹਿਲਾਂ ਹੀ ਘਰ ਵੀ ਵੇੜਤਾ ਸੀ।
ਹਾਂਜੀ।
ਤੁਸੀਂ ਦੇਖੋ, ਬੰਦਾ ਜੇ ਦਾਦਕਿਆਂ ਵਾਲੇ ਪਾਸਿਓਂ ਕਿਤੋਂ ਸਪੋਰਟ ਨਹੀਂ ਮਿਲਦੀ, ਬੰਦਾ ਨਾਨਕੀ ਜਾਂਦਾ। ਤੇ ਜਦੋਂ ਨਾਨਕੇ ਵੀ ਕਹਿ ਦੇਣ ਇੱਥੇ ਨਹੀਂ ਆਉਣਾ, ਇੱਥੇ ਨਹੀਂ ਵੜਨਾ ਅੱਜ ਤੋਂ ਬਾਅਦ, ਤੇ ਸਾਰੇ ਰਾਹ ਹੀ ਬੰਦ ਕਰ। ਤਾਏ ਚਾਚਿਆਂ ਨੇ ਤਾਂ ਪਹਿਲਾਂ ਹੀ ਰਾਹ ਬੰਦ ਕਰਤੇ ਸੀ, ਘਰ ਵੇਚਤਾ ਸੀ, ਪਿਓ ਮਰ ਗਿਆ ਸੀ, ਨਸ਼ੇ ਕਰਦਾ, ਸ਼ਰਾਬ ਪੀਂਦਾ ਸੀ ਬਾਪੂ। ਮਾਂ ਜਦੋਂ ਇਹ ਛੋਟਾ ਜਿਹਾ ਸੀ ਉਦੋਂ ਹੀ ਪੂਰੀ ਹੋ ਗਈ ਸੀ, ਦਿਲ 'ਚ ਸੁਰਾਖ ਸੀਗਾ ਮਾਂ ਦੇ। ਤੇ ਫਿਰ ਮਾਂ ਪਿਓ ਦੀ ਮੌਤ ਤੋਂ ਬਾਅਦ ਤਾਏ ਚਾਚਿਆਂ ਨੇ ਸਪੋਰਟ ਕਰਨੀ ਸੀ, ਉਹਨਾਂ ਨੇ ਕਾਹਦੀ ਸਪੋਰਟ ਕਰਨੀ ਸੀ?
ਤੇ ਕਹਿੰਦਾ ਮੈਂ ਨਾਨਕੀ ਗਿਆ ਸੀ ਤੇ ਉਹਨਾਂ ਨੇ ਵੀ ਘੂਰ ਕੇ ਵਾਪਸ ਭੇਜਤਾ ਵੀ ਅੱਜ ਤੋਂ ਬਾਅਦ ਇੱਥੇ ਨਹੀਂ ਆਉਣਾ। ਤਾਂ ਫਿਰ ਪ੍ਰਿੰਸ ਉਹਨਾਂ ਗਲੀਆਂ 'ਚ ਤੁਰਿਆ ਫਿਰਦਾ, ਉਹਨਾਂ ਸੜਕਾਂ 'ਤੇ ਤੁਰਿਆ ਫਿਰਦਾ ਜਿੱਥੇ ਭੈਣਾਂ ਵਿਆਹੀਆਂ ਸੀ, ਕਿਉਂਕਿ ਫਿਰ ਵੀ ਕਿਤੇ ਨਾ ਕਿਤੇ ਆਪਣੇਪਣ ਦੀ ਮਹਿਕ ਆਉਂਦੀ ਸੀ ਉੱਥੋਂ। ਦਾਨਿਸ਼ਮੰਦਾ ਕਲੋਨੀ 'ਚ ਇੱਕ ਭੈਣ ਵਿਆਹੀ ਹੋਈ ਸੀਗੀ, ਇੱਕ ਭੈਣ ਘਾਹ ਮੰਡੀ ਵਿਆਹੀ ਹੋਈ ਸੀ ਜਲੰਧਰ, ਤੇ ਉਹਨਾਂ ਦੋਨੇ ਇਲਾਕਿਆਂ ਦੇ ਵਿੱਚ ਹੀ ਇਹ ਜ਼ਿਆਦਾ ਘੁੰਮਦਾ ਸੀ। ਲੱਤ 'ਚ ਕੀੜੇ ਪੈ ਗਏ, ਮੈਂਟਲੀ ਅਪਸੈਟ ਹੋ ਗਿਆ, ਨਹਾਉਣ ਦੀ ਧੋਣ ਦੀ ਕੋਈ ਸੋਝੀ ਨਹੀਂ, ਹੱਥਾਂ ਦੇ ਵਿੱਚ ਇੰਨੇ ਇੰਨੇ ਕਾਲੇ ਕਾਲੇ ਉਹ ਗੰਦ ਫਸਿਆ ਹੋਇਆ, ਉਵੇਂ ਹੀ ਗੰਦੇ ਹੱਥਾਂ ਨਾਲ ਖਾਈ ਜਾਵੇ, ਉਹਨਾਂ ਨਾਲ ਹੀ ਇਹ ਕੀੜੇ ਕੱਢੀ ਜਾਵੇ। ਜਟਾਂ ਸਿਰ 'ਚ ਬਣੀਆਂ ਹੋਈਆਂ। ਉਹ ਮੇਰੇ ਮਾਲਕਾ, ਇਹੋ ਜਿਹੀ ਜ਼ਿੰਦਗੀ ਜਿਹੜੀ ਇਹ ਵੀਰ ਨੇ ਉਸ ਟਾਈਮ ਬਤੀਤ ਕੀਤੀ ਹੈ, ਕਿਸੇ ਨੂੰ ਨਾ ਦੇ। ਔਰ ਯੰਗ ਮੁੰਡਾ, ਨੌਜਵਾਨ ਮੁੰਡਾ, ਪੜ੍ਹਿਆ ਲਿਖਿਆ ਮੁੰਡਾ। ਕਿੰਨਾ ਪੜ੍ਹਿਆ ਪ੍ਰਿੰਸ ਤੂੰ?
ਮੈਂ ਪੜ੍ਹਿਆ ਨਹੀਂ।
ਥੋੜਾ ਬਹੁਤਾ ਤਾਂ ਪੜ੍ਹਿਆ, ਜਮੇ ਨਹੀਂ ਪੜ੍ਹਿਆ?
ਹਾਂ, ਮੈਨੂੰ ਆਉਂਦਾ ਨਹੀਂ।
ਆਹ ਤੇ ਆਹ ਕੀ ਲਿਖਿਆ ਹੋਇਆ ਦੱਸ?
ਮੈਨੂੰ ਆਉਂਦਾ ਨਹੀਂ।
ਆਹ ਰਿਹਾ ਤੇਰਾ ਨਾਮ ਕੀ ਲਿਖਿਆ?
ਹਾਂ, ਮੇਰਾ ਪ੍ਰਿੰਸ ਨਾਮ।
ਤੇ ਆਹ?
ਹਾਂ, ਦੀਪਕ।
ਹੈਂ?
ਦੀਪਕ।
ਨਹੀਂ, ਮੂਹਰੇ।
ਨਹੀਂ, ਕੱਕਾ।
ਹਾਂ।
ਹਾਂ, ਉਹਨੂੰ ਆਉਂਦਾ ਨਹੀਂ।
ਕੁਲਦੀਪ।
ਕੁਲਦੀਪ।
ਕੌਣ ਸੀ ਕੁਲਦੀਪ ਸਿੰਘ?
ਮੇਰੇ ਡੈਡੀ ਦਾ ਨਾਮ।
ਤੇਰੇ ਡੈਡੀ ਦਾ ਨਾਮ ਸੀ ਕੁਲਦੀਪ ਸਿੰਘ?
ਹਾਂਜੀ।
ਤੇ ਤੇਰੀ ਮੰਮੀ ਦਾ ਕੀ ਨਾਮ ਸੀ?
ਹਰਿੰਦਰ ਰਾਣੀ।
ਹੈਂ?
ਹਰਿੰਦਰ ਰਾਣੀ, ਹਰਿੰਦਰ ਰਾਣੀ।
ਹਰਿੰਦਰ ਰਾਣੀ।
ਹਾਂਜੀ।
ਅੱਛਾ, ਭੈਣ ਦਾ ਕੀ ਨਾਮ ਵੱਡੀ ਦਾ?
ਵੱਡੀ ਦਾ ਪੂਨਮ।
ਪੂਨਮ ਭੈਣ, ਛੋਟੀ ਦਾ?
ਛੋਟੀ ਪ੍ਰੀਤੀ।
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 ਠੀਕ ਹੈ ਜੀ। ਪੜ੍ਹਿਆ ਲਿਖਿਆ ਨਹੀਂ ਪ੍ਰਿੰਸ ਕਹਿੰਦਾ ਮੈਂ, ਕਿਉਂਕਿ ਮਾਂ ਛੋਟੇ ਹੁੰਦੇ ਦੀ ਚੱਲ ਵਸੀ ਸੀ, ਪਿਓ ਸਾਰਾ ਦਿਨ ਸ਼ਰਾਬ ਤੇ ਲੱਗਿਆ ਰਹਿੰਦਾ ਸੀ, ਪੜ੍ਹਾਉਣਾ ਕਿਹਨੇ ਸੀ ਭਾਈ? ਧੀਆਂ ਕਿਵੇਂ ਨਾ ਕਿਵੇਂ ਵਿਆਹਤੀਆਂ। ਇਹ ਸਾਡੇ ਭਰਾ ਨੇ, ਅਸੀਂ ਇਹਨਾਂ ਦੇ ਭਰਾ ਵਾਂ, ਇਹ ਸਾਡੇ ਛੋਟੇ ਭਰਾ ਨੇ। ਬਾਬਾ ਜੀ ਨੇ ਸਾਡੀ ਐਸੀ ਰਿਸ਼ਤੇਦਾਰੀ ਪਾਈ ਆ, 5 ਸਾਲ ਹੋ ਗਿਆ ਪ੍ਰਿੰਸ ਸਾਡੇ ਨਾਲ ਦਿਨ ਰਾਤ ਸੇਵਾ ਕਰਾਉਂਦਾ। ਇੰਨਾ ਪਿਆਰਾ ਬੱਚਾ, ਇੰਨਾ ਪਿਆਰ ਕਰਦਾ, ਇੰਨਾ ਸਾਊ ਆ। ਜਦੋਂ ਇਹਦੀ ਪੈਰ ਠੀਕ ਹੋ ਗਿਆ, ਲੱਤ ਠੀਕ ਹੋ ਗਈ, ਜ਼ਖਮ ਠੀਕ ਹੋ ਗਿਆ ਨਾ, ਪੱਟੀ ਹੋਣੋਂ ਹਟ ਗਈ, ਇਹ ਉਦੋਂ ਹੀ ਥੋੜ੍ਹੇ ਥੋੜ੍ਹੇ ਭਾਂਡੇ ਚਕਾ ਦੇਣੇ ਨਾਲ, ਬਿਸਤਰੇ ਲਵਾ ਦੇਣੇ, ਮੰਜੇ ਚਕਾ ਦੇਣੇ, ਹੌਲੀ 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 ਅੱਜ ਇੱਕ ਪੂਰੀ ਡਿਊਟੀ ਨਿਭਾਉਂਦਾ ਪ੍ਰਿੰਸ ਭਾਂਡਿਆਂ ਦੀ, ਹੈ ਨਾ ਪ੍ਰਿੰਸ? ਕਿੱਥੇ ਉਹਨਾਂ ਤੋਂ?
ਹਾਂਜੀ। ਹਾਂਜੀ, ਭਾਂਡੇ।
ਭਾਂਡਿਆਂ ਤੇ ਹੁੰਦਾ ਵੀਰਾ। ਭਾਂਡੇ ਧਵਾਉਣੇ ਆ, ਸਵੇਰੇ ਪ੍ਰਸ਼ਾਦਾ ਛਕਾਉਣਾ, ਤੇ ਉੱਥੇ 15-20 ਜਣਿਆਂ ਦੀ ਟੀਮ ਆ ਪੂਰੀ, ਉਹਦੇ ਵਿੱਚ ਪ੍ਰਿੰਸ ਆ ਜਿਹੜਾ ਇੰਚਾਰਜ ਆ। ਪ੍ਰਿੰਸ ਦੀ ਡਿਊਟੀ ਆ ਸਾਰਾ ਕੁਝ ਦੇਖਣ ਦੀ ਆ ਵੀ ਭਾਂਡੇ ਪ੍ਰੋਪਰ ਸਾਫ਼ ਹੋ ਗਏ ਕਿ ਨਹੀਂ ਹੋ ਗਏ, ਉਹਨਾਂ ਨੂੰ ਧੁੱਪੇ ਰੱਖਿਆ, ਉਹਨਾਂ 'ਚ ਪਾਣੀ ਤਾਂ ਨਹੀਂ ਹੈਗਾ, ਸ਼ਾਮ ਨੂੰ ਥਾਲ ਵਰਤਾਉਣੇ ਆ, ਉਹਨਾਂ ਨੂੰ ਚੈੱਕ ਕਰਨਾ ਵੀ ਸੈੱਟ ਆ, ਜਿਹੜੇ ਉੱਪਰ ਭੇਜਣੇ ਆ, ਥੱਲੇ ਭੇਜਣੇ ਆ, ਇੱਧਰਲੀ ਵਾਰਡ 'ਚ ਭੇਜਣੇ ਆ, ਉੱਧਰਲੀ ਵਾਰਡ 'ਚ ਭੇਜਣੇ ਆ, ਇਹ ਸਾਰੀ ਜ਼ਿੰਮੇਵਾਰੀ ਪ੍ਰਿੰਸ ਦੀ ਹੁੰਦੀ।
ਤੇ ਇਸ ਤਰ੍ਹਾਂ ਦੀਆਂ ਸੇਵਾਵਾਂ ਬਖਸ਼ੀਆਂ ਸਾਡੇ ਉਸ ਅੱਲਾ, ਉਸ ਰਾਮ, ਉਸ waheguru ਜੀ ਨੇ, ਉਸ ਭਗਵਾਨ ਜੀ ਨੇ ਸਾਡੀਆਂ, ਜਿਹੜੀਆਂ ਅਸੀਂ ਰਲ ਮਿਲ ਕੇ ਕਰਦੇ। ਤੇ ਪ੍ਰਿੰਸ ਨੂੰ ਮਿਲਣ ਵਾਸਤੇ ਅੱਜ ਤੱਕ ਇਹਦਾ ਪਰਿਵਾਰ ਦਾ ਮੈਂਬਰ ਨਹੀਂ ਆਇਆ ਕਦੇ ਵੀ ਕੋਈ। ਭੈਣਾਂ ਆਈਆਂ ਸੀ ਕਦੇ? ਭੈਣਾਂ ਵੀ ਨਹੀਂ ਆਈਆਂ ਕਦੇ, ਜੀਜੇ ਵੀ ਨਹੀਂ ਆਏ। ਬੇਨਤੀ ਹੈ ਭੈਣੋ, ਪੂਨਮ ਭੈਣੇ, ਤੁਸੀਂ ਵੀ ਮਿਲ ਜਿਓ ਆ ਕੇ ਕਿਸੇ ਦਿਨ। ਪ੍ਰੀਤੀ ਭੈਣੇ, ਤੁਸੀਂ ਵੀ ਮਿਲ ਜਿਓ ਕਿਸੇ ਦਿਨ ਆ ਕੇ। ਤੁਸੀਂ ਵੀ ਆ ਕੇ ਪ੍ਰਿੰਸ ਦਾ ਹਾਲ ਚਾਲ ਪੁੱਛ ਜਿਓ, ਪਤਾ ਲੈ ਜਿਓ। ਚਲੋ ਇਹਨੂੰ ਹੌਸਲਾ ਤਾਂ ਹੋਊਗਾ ਵੀ ਮੇਰਾ ਕੋਈ ਆਪਣਾ ਹੈਗਾ, ਮੇਰੀਆਂ ਭੈਣਾਂ ਆਈਆਂ ਮੈਨੂੰ ਮਿਲਣ ਵਾਸਤੇ। ਰੱਖੜੀਆਂ ਤੇ ਆ ਜਿਓ, ਅਗਸਤ ਦੇ ਮਹੀਨੇ ਰੱਖੜੀਆਂ ਗਾਹਾਂ, ਅਗਸਤ 'ਚ ਆ ਜਿਓ, ਰੱਖੜੀਆਂ ਵੀ ਬੰਨ੍ਹ ਜਿਓ, ਸਾਡੇ ਵੀ ਬੰਨ੍ਹ ਜਿਓ, ਨਾਲੇ ਪ੍ਰਿੰਸ ਦੇ ਬੰਨ੍ਹ ਜਿਓ। ਬੜਾ ਧੰਨਵਾਦ ਹੋਊਗਾ ਤੁਹਾਡਾ। ਤੇ ਐਸੇ ਪ੍ਰਿੰਸ ਵਰਗੇ ਭਰਾਵਾਂ ਦੀ ਇਸ ਘਰ ਨੂੰ ਬੜੀ ਜ਼ਰੂਰਤ ਆ, ਤਾਂ ਹੀ ਪ੍ਰਮਾਤਮਾ ਨੇ ਭੇਜਿਆ। ਕੀੜੇ ਇਹਨਾਂ ਤੇ ਨਹੀਂ ਸੀ ਪਏ, ਕੀੜੇ ਜਿਹੜੇ ਹੋਰ ਲੋਕਾਂ ਦੇ ਪਏ ਹੋਏ ਆ, ਜਿਨ੍ਹਾਂ ਦੇ ਅੱਜ ਕੀੜੇ ਅਸੀਂ ਕੱਢਦੇ ਆ, ਜ਼ਖਮ ਸਾਫ਼ ਕਰਦੇ ਆ, ਜਿਹਨਾਂ ਦੀ ਸੰਭਾਲ ਕਰਦੇ ਆ, ਉਹਨਾਂ ਨੂੰ ਸੰਭਾਲਣ ਵਾਸਤੇ ਭੇਜਿਆ ਸੀ ਪ੍ਰਿੰਸ। ਉਹਨਾਂ ਨੂੰ ਸੰਭਾਲਣ ਵਾਸਤੇ ਪ੍ਰਿੰਸ ਦੀ ਲੱਤ ਦੇ ਉੱਤੇ ਜ਼ਖਮ ਹੋਇਆ ਸੀ। ਇਹਦੀ ਲੱਤ ਤੇ ਜ਼ਖਮ ਹੋਣਾ ਸੀ ਤੇ ਇਹਨੇ ਇਸ ਘਰ ਚ ਆਉਣਾ ਸੀ ਤੇ ਇੱਥੇ ਹੁਣ ਹਜ਼ਾਰਾਂ ਹੀ ਬੰਦਿਆਂ ਨੂੰ ਇਹ ਬਾਈ ਪ੍ਰਸ਼ਾਦਾ ਪਾਣੀ ਛਕਾਉਂਦਾ, ਹਜ਼ਾਰਾਂ ਹੀ ਬੰਦਿਆਂ ਦੀ ਇਹ ਸੇਵਾ ਕਰ ਰਿਹਾ ਪਿਛਲੇ 5 ਸਾਲਾਂ ਤੋਂ ਲਗਾਤਾਰ। ਗੱਲ ਸਮਝਣ ਦੀ ਆ ਵੀ ਅਸੀਂ ਕੰਨ ਐ ਫੜਨਾ ਜਾਂ ਐ ਫੜਨਾ ਜਾਂ ਐ ਫੜਨਾ, ਬਸ ਸਮਝਣ ਦੀ ਹੈ ਗੱਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।